ਦੁਨੀਆ ਖੁਰੜੇ ਪੂਜਦੇ ਫਿਰਦੀ ਹੈ ਜੀ ਦੁਨੀਆ, ਪਰ ਰੱਬ ਦੇ ਪਿਆਰਿਆਂ ਨੂੰ ਕੋਈ ਪਹਿਚਾਣਦਾ ਨਹੀਂ ਹੈ। ਰੱਬ ਦੇ ਪਿਆਰਿਆਂ ਨੂੰ ਪਹਿਚਾਨਣ ਦੀ ਸਾਡੇ ਅੰਦਰ ਇਸ ਤਰ੍ਹਾਂ ਦੀ ਤਾਕਤ ਬਣੇ, ਇਸ ਤਰ੍ਹਾਂ ਦੀ ਬਿਰਤੀ ਬਣੇ ਜਿਹਦੇ ਨਾਲ ਅਸੀਂ ਪਹਿਚਾਣ ਸਕੀਏ। ਭਾਈ ਗੁਰਦਾਸ ਸਾਹਿਬ ਕਹਿੰਦੇ, ਜਿਵੇਂ ਇੱਕ ਕੋਇਲ ਹੈ ਤੇ ਇੱਕ ਕਾਂ ਹੈ, ਕਹਿੰਦੇ ਵੇਖਣ ਨੂੰ ਦੋਨੇ ਇੱਕੋ ਜਿਹੇ ਲੱਗਦੇ ਨੇ, ਪਰ ਜਿਹੜਾ ਪਾਰਖੂ ਹੈ ਉਹਨੇ ਪਰਖ ਲੈਣਾ ਕਿ ਆਹ ਕਾਂ ਹੈ, ਆਹ ਕੋਇਲ ਹੈ। ਕਹਿੰਦੇ ਜੇ ਸਾਡੇ ਪਾਰਖੂ ਅੱਖ ਨਾ ਹੋਈ, ਅਸੀਂ ਕੋਇਲ ਨੂੰ ਕਾਂ ਕਹਿੰਦੇ ਫਿਰਾਂਗੇ, ਕਾਂ ਨੂੰ ਕੋਇਲ ਕਹਿੰਦੇ ਫਿਰਾਂਗੇ। ਹੈ ਤੇ ਦੋਨੋਂ ਇੱਕੋ ਜਿਹੇ, ਦੋਨੇ ਇੱਕੋ ਜਿਹੇ ਨੇ। ਪਿੱਤਲ ਤੇ ਸੋਨਾ ਇੱਕੋ ਜਿਹਾ, ਪਰ ਕਹਿੰਦੇ ਜਦੋਂ ਸੁਨਿਆਰ ਕੋਲੇ ਲੈ ਕੇ ਜਾਓਗੇ ਨਾ, ਉਹਨੇ ਦੱਸਣਾ ਕਿ ਆਹ ਪਿੱਤਲ ਹੈ, ਆਹ ਸੋਨਾ ਹੈ। ਸਾਨੂੰ ਪਰਖ ਨਹੀਂ ਹੈ। ਇੱਕ ਬੰਦਾ ਬਿਲਕੁਲ ਗਰੀਬ ਹੈ, ਉਹਦੇ ਤੁਸੀਂ ਸੋਨੇ ਦੇ ਗਹਿਣੇ ਬਣਾ ਕੇ ਨਾ, ਸੋਨੇ ਦੇ ਗਹਿਣੇ ਬਣਾ ਕੇ ਲਿਆਇਓ ਉਰੇ।